ਚੱਲ ਰਿਹਾ ਜੀ, ਦੱਸੋ ਕੀ ਤੁਹਾਡਾ ਜਵਾਬ ਦੇਵਾਂ ਮੈਂ? ਤੇ ਚੌਵੀ ਘੰਟੇ ਆਨਲਾਈਨ ਨੇ ਲਾਈਨਾਂ।
ਹਾਂਜੀ, ਅਸੀਂ ਮਾਈਗ੍ਰੇਨ ਦੀ ਮਾਈਗ੍ਰੇਨ ਦੀ ਮੈਡੀਸਨ ਬਾਰੇ ਪੁੱਛਣਾ ਸੀ ਪੀਜੀਆਈ ਚ।
pgi 'ਚ ਤੁਸੀਂ ਜਾਣਾ ਹੈ ਪਹਿਲਾਂ, ਅਹ, ਬਾਰਾਂ ਤੋਂ ਸਤਾਰਾਂ ਸੋਲਾਂ ਨੰਬਰ ਤੱਕ ਕਾਊਂਟਰ ਹੈ। ਛੇ ਵਜੇ ਪਰਚੀ ਬਣਾਉਣੀ ਹੈ। ਪਹਿਲੇ ਦਿਨ ਬਣਾਉਣਗੇ ਉਹ ਮੈਡੀਸਨ ਦੀ ਪਰਚੀ।
ਹਾਂਜੀ।
ਮੈਡੀਸਨ ਵਾਲੇ ਤੁਹਾਨੂੰ ਕੁਝ ਦਵਾਈ ਦੇਣਗੇ ਤੇ ਨਾਲੇ ਤੁਹਾਨੂੰ ਰੈਫਰ ਕਰਨਗੇ, ਟੈਸਟ ਲਿਖਣਗੇ ਨਿਊਰੋਲੋਜੀ ਵੱਲ। ਫਿਰ ਅਗਲੇ ਕਿਸੇ ਵੀ ਦਿਨ ਆਉਣਾ ਨਿਊਰੋਲੋਜੀ। ਮਾਈਗ੍ਰੇਨ pgi ਚ ਮੈਂ ਹਜ਼ਾਰਾਂ ਬੰਦਿਆਂ ਦਾ ਠੀਕ ਹੁੰਦਾ ਦੇਖਿਆ, ਜਿਹੜੇ ਉਰੇ ਚੌਦਾਂ ਚੌਦਾਂ ਸਾਲ ਦੇ ਧੱਕੇ ਖਾਂਦੇ ਸੀ। ਮਾਈਗ੍ਰੇਨ ਹੋਇਆ, ਦੌਰਾ ਹੋਇਆ, ਇਹਨੂੰ ਨਿਊਰੋਲੋਜੀ ਠੀਕ ਕਰਦਾ ਹੈ।
ਹਾਂਜੀ, ਉਹਨੂੰ ਅਸੀਂ ਕੈਨੇਡਾ ਤੱਕ ਦਾ ਵੀ ਲੈ ਗਏ।
ਹਾਂਜੀ।
ਹਾਂਜੀ, ਅਸੀਂ ਉਹਦਾ ਕੈਨੇਡਾ ਤੱਕ ਵੀ ਟ੍ਰੀਟਮੈਂਟ ਕਰਵਾਇਆ, ਪਰ ਉਹਨੂੰ ਹੈਡੇਕ ਦੀ ਬਹੁਤ ਜ਼ਿਆਦਾ ਪ੍ਰੋਬਲਮ।
ਨਹੀਂ, ਕਰਾਈ ਚੱਲੋ ਕੈਨੇਡਾ ਛੱਡ ਕਲਕੱਤੇ ਕਿਤੇ ਜਾਓ, ਪਰ ਲੇਕਿਨ ਮੈਂ pgi ਠੀਕ ਹੁੰਦੇ ਦੇਖਦਾ ਲੋਕ।
ਹਾਂਜੀ।
ਜਰਾ ਮੇਰੀ ਇਹ ਭੈਣੇ ਮਿਹਨਤ ਕਰ ਲੈਤੀ ਏ।
ਹਾਂਜੀ।
pgi ਲੈ ਜਾਓ ਉਹਨਾਂ ਨੂੰ। ਕਿੱਥੇ ਰਹਿੰਦਾ? ਕੈਨੇਡਾ ਰਹਿੰਦਾ ਪੇਸ਼ੈਂਟ?
ਨਹੀਂ, ਇੱਥੇ ਇੰਡੀਆ ਹੀ ਹੈ ਜੀ, ਮੋਗਾ ਡਿਸਟ੍ਰਿਕਟ ਸਿੰਘਾਂ ਵਾਲਾ ਪੈਂਦਾ।
ਬਸ ਫਿਰ ਲੈ ਕੇ ਜਾਓ ਬੇਟਾ, ਮੈਨੂੰ ਫੋਨ ਕਰ ਲਿਓ, WhatsApp ਚੱਲਦਾ ਮੇਰਾ ਇਸੇ ਨੰਬਰ ਤੇ।
ਹਾਂ ਹਾਂਜੀ, ਮੈਂ ਤੁਹਾਡੀ ਵੀਡੀਓ ਦੇਖ ਕੇ ਹੀ ਫੋਨ ਲਾਇਆ ਤੁਹਾਨੂੰ ਵੀ ਉਹ ਬਹੁਤ ਜ਼ਿਆਦਾ ਪ੍ਰੋਬਲਮ ਚ ਆ।
ਜੇ ਮੈਂ ਤੁਸੀਂ ਉੱਥੇ ਜਾ ਕੇ ਪਰਚੀ ਬਣਵਾਓ।
ਅਸੀਂ